ਪੰਥ ਦੇ ਵਿੱਚ ਬਹੁਤ ਜ਼ਿਆਦਾ ਕੀਰਤਨ ਹੋ ਰਿਹਾ, ਪਾਠ ਹੋ ਰਿਹਾ, ਤੇ ਪਰ ਅਸਰ ਨਹੀਂ ਓਨਾ ਹੋ ਰਿਹਾ। ਗੁਰਬਾਣੀ ਦਾ ਪਾਰਸ ਕਲਾ, ਗੁਰਬਾਣੀ ਪੜ੍ਹ ਕੇ ਦਾ ਅੰਦਰ ਖੇੜਾ ਆ ਜਾਂਦਾ, ਦੁੱਖ ਤਕਲੀਫਾਂ ਦੂਰ ਹੋ ਜਾਂਦੀਆਂ ਨੇ ਤੇ ਸਰੀਰ ਤੇ ਕੋਈ ਰੋਗ ਵੀ ਨਹੀਂ ਰਹਿੰਦਾ। ਸਰਵ ਰੋਗ ਕਾ ਔਖਦ ਨਾਮ ਦਾ ਮਿਸ਼ਨ ਚੱਲ ਰਿਹਾ, ਤੁਸੀਂ ਸੁਣਿਆ ਹੋਣਾ ਸਾਰਿਆਂ ਨੇ ਉਹਦੇ ਬਾਰੇ ਜੀ, ਸੁਣਿਆ? ਉਹ ਭਾਈ ਸਾਹਿਬ ਨੇ ਇੱਥੇ ਚਲਾ ਚੰਡੀਗੜ੍ਹ ਰਹਿੰਦੇ ਨੇ, ਚਲਾ ਰਹੇ ਨੇ ਉਹ। ਉਹਨਾਂ ਨੇ ਬੜੇ ਬੜੇ ਲੋਕੀ ਉਹਨਾਂ ਨੇ ਗੁਰਬਾਣੀ ਦਾ ਪਾਠ ਸੁਣਾ ਸੁਣਾ ਕੇ ਠੀਕ ਕੀਤੇ ਨੇ। ਅਸੀਂ ਉਹਨਾਂ ਨੂੰ ਮਿਲਣ ਗਏ ਸੀ ਅਸੀਂ, ਕਿਉਂਕਿ ਜਿਹੜਾ ਗੁਰਮੁਖ ਪਿਆਰਾ ਕੋਈ ਨਾ ਕੋਈ ਕਮਾਈ ਕਰਦਾ, ਜ਼ਰੂਰ ਉਹਦੇ ਦਰਸ਼ਨ ਕਰਨੇ ਚਾਹੀਦੇ ਨੇ ਆਪਾਂ ਨੂੰ। ਅਸੀਂ ਵੈਸੇ ਮਿਲਣ ਚਲੇ ਗਏ ਸਾਰੇ, ਉਹਨਾਂ ਤੋਂ ਪੁੱਛਿਆ ਕਿ ਤੁਸੀਂ ਦੱਸੋ ਜੀ ਕੀ ਕਰਦੇ ਹੋ, ਤੇ ਜਿਹੜੀ ਗੱਲ ਉਹਨਾਂ ਨੇ ਦੱਸੀ ਸੀ ਉਹ ਤੁਸੀਂ ਵੀ ਲੜ ਬੰਨ੍ਹ ਲਓ, ਕਿਉਂਕਿ ਜੇ ਤੁਹਾਡੀ ਸਰੀਰ ਦੇ ਵਿੱਚ ਕੋਈ ਰੋਗ ਆ ਨਾ, ਦੂਰ ਹੋ ਜਾਊਗਾ। ਕਿਉਂਕਿ ਆਪਾਂ ਤਾਂ ਸਾਰੇ ਬਾਣੀ ਨਾਲ ਜੁੜੇ ਹੋਏ ਆ। ਉਹਨਾਂ ਉੱਥੇ ਤਾਂ ਮਨਮੁਖ ਜਿਹਨੇ ਅੰਮ੍ਰਿਤ ਨਹੀਂ ਛਕਿਆ ਉਹ ਵੀ ਆ ਕੇ ਲਾਹਾ ਲੈ ਕੇ ਜਾ ਰਹੇ ਨੇ। ਕਿੰਨੇ ਕਿੰਨੇ ਕੈਂਸਰ ਦੇ ਰੋਗੀ ਠੀਕ ਹੋ ਰਹੇ ਨੇ। ਉਹ ਚੀਜ਼ ਆਪਾਂ ਤਾਂ ਆਪਣੇ ਤਾਂ ਬਾਪੂ ਦੀ ਬਾਣੀ ਹੈ, ਅਸੀਂ ਕਿਉਂ ਨਾ ਲਾਹਾ ਲਈਏ? ਆਪਾਂ ਵਾਂਝੇ ਰਹਿ ਜਾਂਦੇ ਹਾਂ। ਕਿਉਂ ਵਾਂਝੇ ਰਹਿ ਜਾਂਦੇ ਹਾਂ? ਕਿਉਂਕਿ ਜਿਹੜੀਆਂ ਜੁਗਤੀਆਂ ਗੁਰੂ ਸਾਹਿਬ ਨੇ ਦੱਸੀਆਂ ਨੇ ਉਹ ਅਸੀਂ ਅਪਲਾਈ ਹੀ ਨਹੀਂ ਕਰਦੇ। ਗੁਰੂ ਸਾਹਿਬ ਕੀ ਦੱਸਦੇ ਨੇ ਵੀ ਕਿੱਦਾਂ ਬਾਣੀ ਪੜ੍ਹੋ, ਕਿੱਦਾਂ ਕੀਰਤਨ ਸੁਣੋ, ਗਾਵੀਐ ਸੁਣੀਐ। ਹਾਂਜੀ, ਪਹਿਲਾਂ ਗਾਵੀਐ, ਪਹਿਲਾਂ ਗਾਉਣਾ ਚਾਹੀਦਾ। ਕਿੱਦਾਂ ਗਾਉਣਾ? ਤੁਸੀਂ ਤਾਂ ਕਰ ਰਹੇ ਹੋ ਠੀਕ ਹੈ, ਪਰ ਬਾਹਰ ਸੰਗਤਾਂ ਨਹੀਂ ਕਰਦੀਆਂ। ਪਹਿਲਾਂ ਜਿੱਦਾਂ ਪਹਿਲਾਂ ਸਾਰਿਆਂ ਨੇ ਗਾਉਣ ਦਾ ਲਾਹਾ ਲੈਣਾ। ਇਹ ਨਹੀਂ ਹੈਗਾ ਜਿੱਦਾਂ ਪਾਠ ਹੋ ਰਿਹਾ ਕਿ ਇੱਕ ਬੰਦਾ ਪਾਠ ਕਰ ਰਿਹਾ ਤੇ ਦੂਜਾ ਸੁਣੀ ਜਾ ਰਿਹਾ, ਨਾਲ ਨਾਲ ਗਾਉਣਾ। ਭਾਈ ਸਾਹਿਬ ਸਾਡੇ ਨਾਲ ਇੱਕ ਵਾਰ ਗਏ ਸੀ ਇੱਥੇ ਲਟੌਰ, ਉੱਥੇ ਸਾਰੀ ਸੰਗਤ ਨੇ ਬਹੁਤ ਪਸੰਦ ਕੀਤਾ। ਇਹਨਾਂ ਨੇ ਪਹਿਲਾਂ ਸ਼ਬਦ ਗਾਇਆ, ਫਿਰ ਸਾਰੀ ਸੰਗਤ ਗਾਉਂਦੀ ਆ। ਉਹਦੇ ਨਾਲ ਕੀ ਹੁੰਦਾ, ਇੱਕ ਵੇਵਸ ਪੈਦਾ ਹੋ ਜਾਂਦੀਆਂ ਨੇ ਉਹਨਾਂ ਦੇ, ਉਹਨਾਂ ਨੂੰ ਰਸ ਆਉਣ ਲੱਗ ਜਾਂਦਾ ਬਾਣੀ ਦਾ। ਜੇ ਸਾਰੇ ਆਪਾਂ ਗਾਵਾਂਗੇ, ਇਹ ਗਾਵੀਏ ਦਾ ਲਾਹਾ ਤਾਂ ਮਿਲਣਾ ਜੀ। ਆਪਾਂ ਸਾਰੇ ਇਕੱਠੇ ਹੋ ਕੇ ਉੱਚੀ ਉੱਚੀ ਗਾਇਆ ਕਰੀਏ। ਗਾ ਕੇ ਇਹ ਨਹੀਂ ਹੈਗਾ ਕਿ ਸਾਡਾ ਮਨ ਪਿੱਛੇ ਚਲਿਆ ਜਾਵੇ, ਘਰ ਦੇ ਕੰਮਾਂ ਦੇ ਵਿੱਚ ਚਲਿਆ ਜਾਵੇ ਕਿ ਮੈਂ ਘਰੇ ਕੀ ਕਰਦਾ, ਉੱਧਰੋਂ ਮੂੰਹ ਮੁੱਖ ਗਾ ਰਿਹਾ। ਪਰ ਜੇ ਜੇ ਕੋਈ ਡਾਕਟਰ ਦਵਾਈ ਦੇਵੇ, ਦਵਾਈ ਦੀਆਂ ਕੁਰਲੀਆਂ ਕਰਕੇ ਬਾਹਰ ਸੁੱਟੀ ਜਾਵੇ, ਕੀ ਉਹ ਅਸਰ ਕਰ ਦੂ? ਦਵਾਈ ਨੇ ਕਿੱਦਾਂ ਅਸਰ ਕਰਨਾ ਜਦੋਂ ਅੰਦਰ ਜਾਂਦੀ ਹੈ? ਫਿਰ ਸੁਣੀਐ, ਫਿਰ ਉਹਨੂੰ ਚੀਜ਼ ਨੂੰ ਸੁਣਨਾ ਆਪਾਂ ਨੇ, ਬੋਲਣਾ ਤੇ ਸੁਣਨਾ, ਇੰਨਾ ਕੁ ਦੋਏ ਕੰਮ ਨੇ। ਫਿਰ ਮਨ ਦੇ ਵਿੱਚ ਪ੍ਰੇਮ ਰੱਖਣਾ। ਇਹ ਇਹ ਤਰੀਕਾ ਗੁਰਬਾਣੀ ਨੂੰ ਸੁਣਨ ਦਾ, ਇਹ ਜੇ ਤੁਸੀਂ ਰੱਖੋਗੇ ਤਾਂ ਤੁਹਾਡੇ ਅੰਦਰ ਖੇੜਾ ਪੈਦਾ ਹੋਊ, ਤੁਹਾਡੇ ਅੰਦਰ ਆਨੰਦ ਬਣੂਗਾ। ਕਿਉਂਕਿ ਪਾਰਸ ਨੂੰ ਪਰਸ ਪਰਸ ਕੇ, ਗੁਰਬਾਣੀ ਦੇ ਵਿੱਚ ਪਾਰਸ ਕਲਾ ਨਾ, ਜਦੋਂ ਮਨ ਨੇ ਪਾਰਸ ਦੇ ਵਿੱਚ ਕੀ ਹੁੰਦਾ, ਜਦੋਂ ਧਾਤ ਜੁੜਦੀ ਹੈ ਸੋਨਾ ਬਣ ਜਾਂਦਾ। ਜਦੋਂ ਮਨ ਨੇ ਗੁਰਬਾਣੀ ਦੇ ਨਾਲ ਜੁੜਨਾ ਤਾਂ ਅੰਦਰ ਆਪੇ ਹੀ ਠੰਡ ਵਰਤ ਜਾਣੀ ਹੈ। ਹੁਣ ਸਰਵ ਰੋਗ ਖਾਦ ਵਾਲੇ ਭਾਈ ਸਾਹਿਬ ਨੇ ਕੀ ਦੱਸਿਆ ਸੀ ਸਾਨੂੰ? ਉਹਨਾਂ ਨੇ ਗੱਲ ਇਹੀ ਦੱਸੀ। ਅਸੀਂ ਕਿਹਾ ਜੀ ਰੋਗ ਕਿੱਦਾਂ ਠੀਕ ਹੁੰਦੇ ਨੇ, ਤੁਸੀਂ ਕਿੱਦਾਂ ਕਰ ਰਹੇ ਹੋ ਸਾਰਿਆਂ ਦਾ?
ਕਹਿੰਦੇ ਇਹ ਤਾਂ ਬਹੁਤ ਸਿੰਪਲ ਜਿਹੀ ਗੱਲ ਆ। ਮੈਂ ਕਿਹਾ ਜੀ ਕੀ ਗੱਲ ਆ? ਅਸੀਂ ਕਿਹਾ। ਕਹਿੰਦੇ ਬਸ ਸੁਣਿਆ ਸੁਣਿਆ ਲਾਗੇ ਸਹਿਜ ਧਿਆਨ, ਬਸ ਸੁਣੋ। ਕਹਿੰਦੇ ਅਸੀਂ ਕੁਛ ਨਹੀਂ ਕਰਦੇ, ਅਸੀਂ ਉਹਨਾਂ ਨੂੰ ਇੱਕੋ ਗੱਲ ਕਹਿੰਦੇ ਹੁੰਦੇ ਆ, ਜਿਹੜਾ ਪਾਠ ਆਉਂਦਾ ਸਾਡੇ ਕੋਲ, ਉਹਨਾਂ ਨੂੰ ਤਾਂ ਪਾਠ ਵੀ ਨਹੀਂ ਆਉਂਦਾ ਜਿਹੜੇ ਉਹਨਾਂ ਕੋਲ ਆਉਂਦੇ ਨੇ, ਇੰਨੇ ਅਨਪੜ੍ਹ ਬੰਦੇ ਆਉਂਦੇ ਨੇ। ਮੈਂ ਕਿਹਾ ਜੀ ਫਿਰ ਤੁਸੀਂ ਕਿੱਦਾਂ ਕਰਦੇ? ਅਸੀਂ ਕਹਿੰਦੇ ਉਹਨਾਂ ਨੂੰ ਕਹਿੰਦੇ ਬਿਠਾ ਲਈਦਾ, ਉਹਨਾਂ ਨੂੰ ਇੱਕ ਗੱਲ ਕਹੀਦੀ ਆ ਵੀ ਪੱਥਰ ਤੇ ਲਕੀਰ ਆ, ਵੀ ਤੂੰ ਮਨ ਇੱਧਰੋਂ ਉੱਧਰ ਨਹੀਂ ਜਾਣ ਦੇਣਾ, ਜਿਹੜੀ ਗੱਲ ਮੇਰੇ ਮੁੱਖ ਚੋਂ ਨਿਕਲੂ ਤੇਰੇ ਸਿੱਧੀ ਕੰਨ 'ਚ ਪਵੇ, ਤੇਰਾ ਸਾਰਾ ਧਿਆਨ ਉਹਦੇ ਤੇ ਹੋਵੇ ਤਾਂ ਤੂੰ ਠੀਕ ਹੋਣਾ। ਜਿਹੜਾ ਬੰਦਾ ਮੂਹਰੇ ਬੈਠਾ ਹੁੰਦਾ ਉਹ ਤਾਂ ਬਹੁਤ ਡਰਿਆ ਹੁੰਦਾ ਵੀ ਮੇਰੇ ਤਾਂ ਇੰਨੇ ਡਾਕਟਰਾਂ ਕੋਲ ਪੈਸੇ ਲੱਗ ਗਏ, ਮੈਂ ਕਿੰਨੀਆਂ ਖੱਜਲ ਖੁਆਰੀਆਂ ਹੋ ਰਹੀਆਂ ਨੇ, ਮੈਂ ਇੰਨਾ ਦੁੱਖ ਭੋਗ ਰਿਹਾ, ਜੇ ਆਹ ਭਾਈ ਸਾਹਿਬ ਮਾੜੀ ਜਿਹੀ ਗੱਲ ਕਹਿ ਰਹੇ ਨੇ ਮੈਂ ਇਹ ਵੀ ਨਹੀਂ ਕਰ ਸਕਦਾ। ਉਹ ਫਿਰ ਡਰਦੇ ਮਾਰੇ ਬੈਠ ਜਾਂਦੇ ਨੇ, ਬੜਾ ਧਿਆਨ ਲਾ ਕੇ ਬੈਠਦੇ ਨੇ। ਇੱਕ ਤਾਂ ਮਨ ਡਰਦਾ ਹੁੰਦਾ, ਇੱਕ ਬਿਮਾਰੀਆਂ ਤੋਂ ਡਰੇ ਹੁੰਦੇ ਨੇ, ਉਹ ਡਰ ਦੇ ਕਾਰਨ ਉਹਨਾਂ ਦਾ ਮਨ ਪੂਰਾ ਇਕਾਗਰ ਹੋਇਆ ਹੁੰਦਾ। ਉਹ ਚੀਜ਼ ਨੂੰ ਫਿਰ ਕਹਿੰਦੇ ਨੇ ਵੀ ਹਾਂ ਇਹੀ ਸੁਣ, ਪੂਰੀ ਪੱਥਰ ਤੇ ਲਕੀਰ ਮੰਨ ਲੈਂਦੇ ਨੇ ਵੀ ਸੁਣਨਾ ਹੀ ਸੁਣਨਾ। ਹੁਣ ਅਸੀਂ ਤਾਂ ਸੁੱਖ ਰਹਿਣੀ ਦੇ ਵਿੱਚ ਆ, ਸਾਨੂੰ ਤਾਂ ਐਂ ਆ ਕਿ ਸੁਣ ਲਿਆ ਸੁਣ ਲਿਆ, ਨਹੀਂ ਸੁਣਿਆ ਤਾਂ ਠੀਕ ਆ, ਸਾਡੇ ਮਨ 'ਚ ਡਰ ਨਹੀਂ ਹੈ। ਦੁੱਖ ਦਾਰੂ ਤਾਂ ਬਣਦਾ ਹੁੰਦਾ ਜੇ ਬੰਦਾ ਦੁੱਖ ਹੀ ਹੋ ਹੋ ਕੇ ਇੰਨਾ ਲਾਚਾਰ ਹੋ ਜਾਂਦਾ ਕਿ ਉਹਦੇ ਕੋਲ ਕੋਈ ਇਲਾਜ ਹੀ ਨਹੀਂ ਰਹਿੰਦਾ, ਤਾਂ ਹੀ ਫਿਰ ਦੁੱਖ ਦਾਰੂ ਬਣ ਜਾਂਦਾ। ਦਾਰੂ ਕਿੱਦਾਂ ਬਣਦਾ? ਫਿਰ ਉਹਨੂੰ ਦੁੱਖ ਦੇ ਵਿੱਚ ਉਸ ਉਹ ਇਸੇ ਤਰ੍ਹਾਂ ਉਹ ਕਹਿੰਦੇ ਅਸੀਂ ਬਿਠਾ ਲੈਂਦੇ ਹਾਂ ਤੇ ਫਿਰ ਅਸੀਂ ਬਾਣੀ ਦਾ ਪਾਠ ਕਰਦੇ ਹਾਂ ਉਹਦੇ ਕੋਲ, ਉਹਨੂੰ ਸੁਣਾਉਂਦੇ ਹਾਂ। ਜਿਉਂ-ਜਿਉਂ ਸੁਣਦਾ ਜਾਂਦਾ ਉਹਦੀ ਉਹਦੀ ਉਹਦਾ ਦੁੱਖ ਉਤਰਦਾ ਜਾਂਦਾ, ਉਹਦੇ ਅੰਦਰ ਖੇੜਾ ਬਣਦਾ ਜਾਂਦਾ। ਤੇ ਇਹੀ ਚੀਜ਼ ਅਸੀਂ ਆਪਣੇ ਜ਼ਿੰਦਗੀ ਤੇ ਲਾਈਏ, ਅਸੀਂ ਸੁਣਿਆਂ ਦੀਆਂ ਅਵਸਥਾ ਨੂੰ ਆਪਣੇ ਤੇ ਘਟਾਈਏ, ਕਿਉਂਕਿ ਸਾਰੀ ਚੀਜ਼ ਉੱਥੋਂ ਹੀ ਸ਼ੁਰੂ ਹੋਣੀ ਹੈ। ਸੁਣਨ ਦੇ ਨਾਲ ਹੀ ਅੰਦਰ ਚੀਜ਼ ਜਾਣੀ ਹੈ, ਜਿਹੜੀ ਚੀਜ਼ ਅੰਦਰ ਜਾਊ ਉਹਨੇ ਹੀ ਅਸਰ ਕਰਨਾ।